ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਾਡੇ YouTube channel Two Sister Vlog ਵਿੱਚ ਬਹੁਤ-ਬਹੁਤ ਸਵਾਗਤ ਹੈ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਆਲੂ ਦੀ ਚਾਟ ਬਣਾ ਕੇ ਤਿਆਰ ਕਰਾਂਗੇ। ਬਿਨਾਂ ਕੌਰਨਫਲੋਰ ਤੋਂ ਬਹੁਤ ਹੀ ਘੱਟ ਚੀਜ਼ਾਂ ਦੇ ਨਾਲ ਇਹ ਟੇਸਟੀ ਜਿਹੀ ਚਾਟ ਬਣਾ ਕੇ ਤਿਆਰ ਕਰਾਂਗੇ। ਚਲੋ ਜੀ, ਵੇਖ ਲੈਂਦੇ ਹਾਂ ਇਹ ਚਾਟ ਕਿਵੇਂ ਬਣਦੀ ਹੈ। ਇਹ ਚਾਟ ਬਣਾਉਣ ਦੇ ਲਈ ਮੈਂ ਆਲੂ ਲਏ ਨੇ। ਇਸ ਤਰੀਕੇ ਦੇ ਛੋਟੇ-ਛੋਟੇ ਆਲੂ ਲਵਾਂਗੇ। ਆਲੂਆਂ ਨੂੰ ਧੋ ਕੇ ਚੰਗੀ ਤਰ੍ਹਾਂ ਕੱਟ ਲਵਾਂਗੇ। ਆਲੂਆਂ ਨੂੰ ਕੱਟ ਕੇ ਪਾਣੀ ਵਿੱਚ ਰੱਖਦੇ ਜਾਵਾਂਗੇ। ਆਲੂਆਂ ਨੂੰ ਬਿਨਾਂ ਛਿੱਲੇ ਤੋਂ ਹੀ ਕੱਟ ਲਵਾਂਗੇ ਤੇ ਆਲੂ ਪਤਲੇ ਛਿਲਕੇ ਵਾਲੇ ਲਵਾਂਗੇ। ਮੋਟੇ ਛਿਲਕੇ ਵਾਲੇ ਤੇ ਸਖਤ ਛਿਲਕੇ ਵਾਲੇ ਆਲੂ ਨਹੀਂ ਲਵਾਂਗੇ, ਉਹਨਾਂ ਆਲੂਆਂ ਦਾ ਛਿਲਕਾ ਚੰਗੀ ਤਰ੍ਹਾਂ ਪੱਕੇਗਾ ਨਹੀਂ। ਇਸ ਲਈ ਆਪਾਂ ਇਸ ਤਰੀਕੇ ਦੇ ਪਤਲੇ ਛਿਲਕੇ ਵਾਲੇ ਆਲੂ ਲਵਾਂਗੇ। ਆਲੂ ਦੇ ਇਸ ਤਰੀਕੇ ਨਾਲ ਚਾਰ ਟੁਕੜੇ ਕੱਟ ਲਵਾਂਗੇ। ਜੇਕਰ ਆਪਾਂ ਇਸ ਦੇ ਛਿਲਕੇ ਉਤਾਰਨੇ ਹੋਣ ਤਾਂ ਆਪਾਂ ਆਲੂ ਦੇ ਛਿਲਕੇ ਉਤਾਰ ਵੀ ਸਕਦੇ ਹਾਂ ਜੀ। ਜੇ ਆਪਾਂ ਛਿਲਕੇ ਨਾਲ ਆਲੂ ਦੀ ਚਾਟ ਬਣਾਵਾਂਗੇ ਤੇ ਜ਼ਿਆਦਾ ਵਧੀਆ ਬਣ ਕੇ ਤਿਆਰ ਹੋਏਗੀ ਜੀ। ਆਲੂਆਂ ਨੂੰ ਕੱਟਦੇ ਜਾਵਾਂਗੇ ਤੇ ਪਾਣੀ ਵਿੱਚ ਪਾਉਂਦੇ ਜਾਵਾਂਗੇ। ਹੁਣ ਮੈਂ ਇਸੇ ਤਰੀਕੇ ਨਾਲ ਹੀ ਸਾਰੇ ਆਲੂਆਂ ਨੂੰ ਕੱਟ ਲਵਾਂਗੀ। ਹੁਣ ਮੈਂ ਸਾਰੇ ਆਲੂਆਂ ਨੂੰ ਕੱਟ ਲਿਆ ਹੈ। ਆਲੂਆਂ ਨੂੰ ਪਾਣੀ ਦੇ ਵਿੱਚ ਚੰਗੀ ਤਰ੍ਹਾਂ ਧੋ ਲਵਾਂਗੇ। ਸਾਰੇ ਆਲੂਆਂ ਨੂੰ ਪਾਣੀ ਵਿੱਚ ਧੋਣ ਤੋਂ ਬਾਅਦ ਚੰਗੀ ਤਰ੍ਹਾਂ ਕਿਚਨ ਟਾਵਲ ਉੱਪਰ ਸੁਕਾ ਲਵਾਂਗੇ ਸਾਰੇ ਆਲੂਆਂ ਨੂੰ। ਆਲੂਆਂ ਨੂੰ ਧੋ ਕੇ ਸੁਕਾ ਲਵਾਂਗੇ, ਫੇਰ ਹੀ ਫਰਾਈ ਕਰਾਂਗੇ ਤੇਲ ਦੇ ਵਿੱਚ। ਜੇ ਆਪਾਂ ਗਿੱਲੇ ਗਿੱਲੇ ਆਲੂਆਂ ਨੂੰ ਤੇਲ ਵਿੱਚ ਫਰਾਈ ਕਰਾਂਗੇ ਤੇ ਤੇਲ ਦੇ ਛਿੱਟੇ ਬਾਹਰ ਨਿਕਲਣਗੇ। ਇਹ ਬਹੁਤ ਛੋਟੀ ਜਿਹੀ ਵੀਡੀਓ ਹੈ ਜੀ, ਵੀਡੀਓ ਨੂੰ ਪੂਰਾ ਅਖੀਰ ਤੱਕ ਦੇਖਿਓ, ਬਿਲਕੁਲ ਸਕਿਪ ਨਾ ਕਰਿਓ ਜੀ ਵੀਡੀਓ ਨੂੰ। ਜੇਕਰ ਤੁਸੀਂ ਚਾਟ ਖਾਣ ਦੇ ਸ਼ੌਕੀਨ ਹੋ ਤਾਂ ਤੁਸੀਂ ਇਸ ਤਰੀਕੇ ਨਾਲ ਚਾਟ ਬਣਾ ਕੇ ਦੇਖਿਓ ਜੀ। ਇਹ ਆਲੂ ਚਾਟ ਬਹੁਤ ਈਜ਼ੀ ਰੈਸਪੀ ਹੈ, ਝਟਪਟ ਬਣ ਕੇ ਤਿਆਰ ਹੁੰਦੀ ਹੈ ਤੇ ਬਹੁਤ ਟੇਸਟੀ ਵੀ ਲੱਗਦੀ ਹੈ। ਹੁਣ ਮੈਂ ਸਾਰੇ ਆਲੂਆਂ ਨੂੰ ਚੰਗੀ ਤਰ੍ਹਾਂ ਸੁਕਾ ਲਿਆ ਹੈ। ਹੁਣ ਆਪਾਂ ਆਲੂਆਂ ਦੀ ਚਾਟ ਬਣਾ ਲਵਾਂਗੇ। ਤੁਸੀਂ ਦੇਖ ਸਕਦੇ ਹੋ ਸਾਰੇ ਆਲੂ ਚੰਗੀ ਤਰ੍ਹਾਂ ਸੁੱਕ ਚੁੱਕੇ ਨੇ। ਹੁਣ ਆਪਾਂ ਸਾਰੇ ਆਲੂ ਕੱਟ ਕੇ, ਧੋ ਕੇ, ਸੁਕਾ ਕੇ ਇਸ ਤਰੀਕੇ ਨਾਲ ਤਿਆਰ ਕਰ ਲਏ ਨੇ। ਹੁਣ ਆਪਾਂ ਆਲੂ ਚਾਟ ਬਣਾ ਲਵਾਂਗੇ। ਸਰ੍ਹੋਂ ਦੇ ਤੇਲ ਵਿੱਚ ਸਾਰੇ ਆਲੂ ਪਾਵਾਂਗੇ ਕੱਟੇ ਹੋਏ। ਸਾਰੇ ਆਲੂਆਂ ਨੂੰ ਤੇਲ ਵਿੱਚ ਪਾ ਕੇ ਇਸ ਨੂੰ ਹਿਲਾ ਲਵਾਂਗੇ। ਆਲੂਆਂ ਨੂੰ ਗੋਲਡਨ ਬਰਾਊਨ ਤੇ ਕ੍ਰਿਸਪੀ ਹੋਣ ਤੱਕ ਫਰਾਈ ਕਰ ਲਵਾਂਗੇ।
ਇਸ ਤਰੀਕੇ ਨਾਲ ਆਲੂਆਂ ਨੂੰ ਹਿਲਾਉਂਦੇ ਰਵਾਂਗੇ। ਅਸੀਂ ਆਪਣੇ ਚੈਨਲ ਤੇ ਰੋਜ਼-ਰੋਜ਼ ਨਵੀਂ-ਨਵੀਂ ਵੀਡੀਓਜ਼ ਲੈ ਕੇ ਆਉਂਦੇ ਰਹਿੰਦੇ ਹਾਂ ਜੀ। ਇਸ ਦੇ ਲਈ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਤੇ ਜਾ ਕੇ ਆਲ ਕਰ ਦਿਓ ਜੀ। ਇਸ ਦੇ ਨਾਲ ਤੁਹਾਨੂੰ ਸਾਡੀ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਮਿਲਦੀ ਰਹੇਗੀ। ਅਸੀਂ ਰੋਜ਼ ਆਪਣੇ ਚੈਨਲ ਤੇ ਨਵੀਂ-ਨਵੀਂ ਵੀਡੀਓਜ਼ ਪਾਉਂਦੇ ਰਹਿੰਦੇ ਹਾਂ ਜੀ। ਇਸ ਤੋਂ ਪਹਿਲਾਂ ਵੀ ਅਸੀਂ ਆਪਣੇ ਚੈਨਲ ਤੇ ਆਲੂ ਚਾਟ ਦੀ ਕਈ ਹੋਰ ਰੈਸਪੀਜ਼ ਪਾਈਆਂ ਨੇ ਜੀ, ਤੁਸੀਂ ਉਹ ਵੀਡੀਓ ਵੀ ਜ਼ਰੂਰ ਦੇਖਿਓ। ਇਹ ਆਲੂ ਦੀ ਚਾਟ ਸਭ ਨੂੰ ਬਹੁਤ ਪਸੰਦ ਆਏਗੀ ਜੀ। ਇਹ ਬਹੁਤ ਈਜ਼ੀ ਰੈਸਪੀ ਹੈ। ਇਸ ਤਰੀਕੇ ਦੀ ਬਣੀ ਹੋਈ ਚਾਟ ਘਰ ਦੇ ਵਿੱਚ ਸਭ ਨੂੰ ਬਹੁਤ ਪਸੰਦ ਆਏਗੀ। ਤੁਸੀਂ ਵੀ ਇਸ ਤਰੀਕੇ ਨਾਲ ਆਲੂ ਦੀ ਚਾਟ ਬਣਾ ਕੇ ਦੇਖਿਓ ਜੀ। ਹੁਣ ਆਲੂ ਗੋਲਡਨ ਬਰਾਊਨ ਹੋਣੇ ਸ਼ੁਰੂ ਹੋ ਚੁੱਕੇ ਨੇ। ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਗੋਲਡਨ ਬਰਾਊਨ ਹੋਣ ਤੱਕ ਫਰਾਈ ਕਰ ਲਵਾਂਗੇ। ਇਸ ਤਰੀਕੇ ਦੀਆਂ ਹੋਰ ਟੇਸਟੀ ਤੇ ਈਜ਼ੀ ਰੈਸਪੀਜ਼ ਦੇਖਣ ਦੇ ਲਈ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ, ਵੀਡੀਓ ਨੂੰ ਲਾਈਕ ਸ਼ੇਅਰ ਕਰਿਓ। ਅਸੀਂ ਆਪਣੇ ਚੈਨਲ ਤੇ ਰੋਜ਼-ਰੋਜ਼ ਨਵੀਂ-ਨਵੀਂ ਵੀਡੀਓਜ਼ ਪਾਉਂਦੇ ਰਹਿੰਦੇ ਹਾਂ ਜੀ। ਇਸ ਦੇ ਲਈ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ। ਆਲੂਆਂ ਨੂੰ ਪਲਟ-ਪਲਟ ਕੇ ਫਰਾਈ ਕਰ ਲਵਾਂਗੇ। ਤੁਸੀਂ ਦੇਖ ਸਕਦੇ ਹੋ ਜੀ, ਆਲੂ ਕ੍ਰਿਸਪੀ ਤੇ ਗੋਲਡਨ ਬਰਾਊਨ ਹੋ ਚੁੱਕੇ ਨੇ। ਹੁਣ ਆਪਾਂ ਇਹਨਾਂ ਨੂੰ ਕੱਢ ਲਵਾਂਗੇ ਛੰਨੀ ਦੇ ਨਾਲ। ਸਾਰੇ ਆਲੂਆਂ ਨੂੰ ਇੱਕ ਪਲੇਟ ਵਿੱਚ ਕੱਢ ਲਵਾਂਗੇ। ਮੈਂ ਇਸੇ ਤਰੀਕੇ ਨਾਲ ਹੀ ਬਾਕੀ ਆਲੂਆਂ ਨੂੰ ਵੀ ਫਰਾਈ ਕਰ ਲਵਾਂਗੀ। ਕਿਸੇ ਵੀ ਢੱਕਣ ਬੰਦ ਬੋਲ ਦੇ ਵਿੱਚ ਜਾਂ ਡਿੱਬੇ ਦੇ ਵਿੱਚ ਆਪਾਂ ਆਲੂਆਂ ਨੂੰ ਪਾਵਾਂਗੇ। ਹੁਣ ਆਪਾਂ ਇਸ ਦੇ ਵਿੱਚ ਜੋ ਜੋ ਮਸਾਲੇ ਪਾਉਣੇ ਨੇ ਉਹ ਮਸਾਲੇ ਪਾਵਾਂਗੇ। ਇੱਕ ਛੋਟਾ ਚਮਚ ਚਾਟ ਮਸਾਲਾ ਪਾਵਾਂਗੇ, ਇਸ ਦੇ ਨਾਲ ਬਹੁਤ ਵਧੀਆ ਚਟਪਟਾ ਕਰਾਰਾ ਟੇਸਟ ਆਏਗਾ। ਇੱਕ ਛੋਟਾ ਚਮਚ ਲਾਲ ਮਿਰਚ ਪਾਊਡਰ ਪਾਵਾਂਗੇ। ਇੱਕ ਛੋਟਾ ਚਮਚ ਭੁੰਨੇ ਹੋਏ ਜੀਰੇ ਦਾ ਪਾਊਡਰ ਪਾਵਾਂਗੇ। ਸਵਾਦ ਅਨੁਸਾਰ ਨਮਕ ਪਾਵਾਂਗੇ।
ਥੋੜ੍ਹੀ ਜਿਹੀ ਕਾਲੀ ਮਿਰਚ ਪਾਵਾਂਗੇ। ਅੱਧਾ ਛੋਟਾ ਚਮਚ ਕਾਲਾ ਨਮਕ ਪਾਵਾਂਗੇ। ਸਾਰੇ ਮਸਾਲੇ ਪਾਉਣ ਤੋਂ ਬਾਅਦ ਆਲੂਆਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ ਮਸਾਲਿਆਂ ਦੇ ਵਿੱਚ। ਹੁਣ ਆਲੂ ਚੰਗੀ ਤਰ੍ਹਾਂ ਮਿਕਸ ਹੋ ਚੁੱਕੇ ਨੇ। ਚਾਟ ਨੂੰ ਤਿੱਖਾ ਬਣਾਉਣ ਦੇ ਲਈ ਇਸ ਦੇ ਵਿੱਚ ਗ੍ਰੀਨ ਸੌਸ ਪਾਵਾਂਗੇ। ਗ੍ਰੀਨ ਸੌਸ ਆਪਾਂ ਆਪਣੇ ਹਿਸਾਬ ਨਾਲ ਵੱਧ ਘੱਟ ਕਰ ਸਕਦੇ ਹਾਂ। ਟਮੈਟੋ ਸੌਸ ਪਾਵਾਂਗੇ। ਸਾਰੀਆਂ ਚਟਨੀਆਂ ਆਪਾਂ ਆਪਣੇ ਹਿਸਾਬ ਨਾਲ ਵੱਧ ਘੱਟ ਕਰ ਸਕਦੇ ਹਾਂ ਜੀ। ਹੁਣ ਆਪਾਂ ਇਸ ਦੇ ਵਿੱਚ ਪਿਆਜ਼ ਪਾਵਾਂਗੇ। ਥੋੜ੍ਹਾ ਜਿਹਾ ਹਰਾ ਧਨੀਆ ਪਾਵਾਂਗੇ। ਥੋੜ੍ਹਾ ਜਿਹਾ ਭੁਜੀਆ ਪਾਵਾਂਗੇ। ਜੇ ਪਾਉਣਾ ਹੋਵੇ ਤਾਂ ਆਪਾਂ ਇਸ ਦੇ ਵਿੱਚ ਹਰੀ ਮਿਰਚ ਤੇ ਟਮਾਟਰ ਵੀ ਪਾ ਸਕਦੇ ਹਾਂ ਜੀ। ਸਾਰੀਆਂ ਚੀਜ਼ਾਂ ਪਾਉਣ ਤੋਂ ਬਾਅਦ ਢੱਕਣ ਬੰਦ ਕਰਕੇ ਸ਼ੇਕ ਕਰ ਲਵਾਂਗੇ। ਸਾਰੇ ਮਸਾਲੇ ਆਲੂਆਂ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਤੇ ਕੋਟ ਹੋ ਜਾਣ, ਇਸ ਦੇ ਲਈ ਆਪਾਂ ਇਸ ਤਰੀਕੇ ਨਾਲ ਸ਼ੇਕ ਕਰ ਲਵਾਂਗੇ। ਹੁਣ ਆਪਾਂ ਵੇਖ ਲਵਾਂਗੇ ਕਿ ਆਲੂ ਚੰਗੀ ਤਰ੍ਹਾਂ ਮਿਕਸ ਹੋ ਚੁੱਕੇ ਨੇ ਮਸਾਲਿਆਂ ਦੇ ਵਿੱਚ। ਹੁਣ ਇਸ ਤਰੀਕੇ ਦੀ ਟੇਸਟੀ ਜਿਹੀ ਚਾਟ ਬਣ ਕੇ ਤਿਆਰ ਹੈ ਜੀ। ਤਿਆਰ ਚਾਟ ਉੱਪਰ ਅੱਧਾ ਨਿੰਬੂ ਨਿਚੋੜਾਂਗੇ। ਨਿੰਬੂ ਦੇ ਬੀਜ ਮੈਂ ਪਹਿਲਾਂ ਹੀ ਕੱਢ ਲਏ ਸੀ। ਹੁਣ ਆਪਣੀ ਇਸ ਤਰੀਕੇ ਦੀ ਟੇਸਟੀ ਜਿਹੀ ਆਲੂ ਦੀ ਚਟਪਟੀ ਚਾਟ ਬਣ ਕੇ ਤਿਆਰ ਹੈ। ਤੁਸੀਂ ਵੀ ਇਸ ਤਰੀਕੇ ਨਾਲ ਆਲੂ ਦੀ ਚਟਪਟੀ ਚਾਟ ਬਣਾ ਕੇ ਦੇਖਿਓ ਜੀ, ਇਹ ਚਾਟ ਬਹੁਤ ਟੇਸਟੀ ਬਣ ਕੇ ਤਿਆਰ ਹੋਏਗੀ। ਵੀਡੀਓ ਵਧੀਆ ਲੱਗੇ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ, ਵੀਡੀਓ ਨੂੰ ਲਾਈਕ ਸ਼ੇਅਰ ਕਰਿਓ। ਵੀਡੀਓ ਦੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।